ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਜੀਤ ਸਿੰਘ ਹੈ। ਮੈਂ ਪਟਿਆਲਾ ਪੰਜਾਬ ਰਹਿਣ ਦਾ ਵਾਸੀ ਹਾਂ। ਮੇਰਾ ਸਟੱਡੀ ਬੈਕਗ੍ਰਾਉਂਡ ਹੈ ਕਿ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ। ਸੋ ਹਾਲ ਹੀ ਵਿੱਚ ਪੰਜਾਬ ਪੁਲਿਸ ਦੀ ਭਰਤੀ ਵਿੱਚ ਮੈਂ ਐਜ਼ ਅ ਕਾਂਸਟੇਬਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਭਰਤੀ ਹੋਇਆ। ਡ੍ਰੀਮ ਹੁੰਦਾ ਹਰ ਕਿਸੇ ਦਾ ਕਿ ਆਪਾਂ ਪੰਜਾਬ ਪੁਲਿਸ ਦੇ ਵਿੱਚ ਜਾਣਾ। ਇਸ ਗਵਰਨਮੈਂਟ ਜੋਬ ਨੇ ਸਾਡੀ ਉਹ ਡ੍ਰੀਮ ਪੂਰਾ ਕੀਤਾ, ਹਾਰਡ ਵਰਕ ਕੀਤਾ ਤਾਂ ਇਹ ਜਿਹੜੀ ਹੈ ਜੋਬ ਆਪਾਂ ਨੂੰ ਮਿਲ ਗਈ ਹੈ। ਰੂਟੀਨ ਸਰ ਇੱਥੇ ਬਹੁਤ ਹੀ ਡਿਸਪਲਿਨ ਹੈ ਕਿ ਜਿਵੇਂ ਸਰ ਛੇ ਵਜੇ ਸਾਡਾ ਫਾਲਨ ਹੋ ਜਾਂਦਾ, ਫਿਰ ਸਰ ਸਵਾ ਛੇ ਤੋਂ ਸੱਤ ਵਜੇ ਤੱਕ ਪੀਟੀ ਚੱਲਦੀ ਹੈ, ਸਾਢੇ ਸੱਤ ਤੋਂ ਸਾਢੇ ਅੱਠ ਵਜੇ ਤੱਕ ਪਰੇਡ ਹੁੰਦੀ ਹੈ, ਫਿਰ ਸਾਢੇ ਅੱਠ ਤੋਂ ਦਸ ਵਜੇ ਤੱਕ ਬ੍ਰੇਕਫਾਸਟ, ਫਿਰ ਦਸ ਤੋਂ ਇੱਕ ਵਜੇ ਤੱਕ ਸਰ ਆਪਣਾ ਜਿਵੇਂ ਕੋਈ ਵੀ ਟਰਬਨ ਹੋ ਗਿਆ, ਲੈਕਚਰ ਹੋ ਗਿਆ, information about about Punjab Police and discipline. ਫਿਰ ਸਰ ਇੱਕ ਤੋਂ ਤਿੰਨ ਵਜੇ ਤੱਕ ਰੈਸਟ ਹੋ ਜਾਏਗੀ ਸਰ। ਸਰ ਫਿਰ ਤਿੰਨ ਤੋਂ ਛੇ ਵਜੇ ਤੱਕ ਕੋਈ ਵੀ ਜਿਵੇਂ ਫਟੀਗ ਹੋ ਗਈ, ਕੋਈ ਗੇਮਸ ਹੋ ਗਿਆ, ਕੋਈ ਵੀ ਈਵਨਿੰਗ ਐਕਟੀਵਿਟੀ ਹੋ ਗਈ। ਫਿਰ ਉਸ ਤੋਂ ਬਾਅਦ ਸਰ ਸਾਢੇ ਛੇ ਵਜੇ ਇੱਕ ਵਾਰ ਦੁਬਾਰਾ ਤੋਂ ਸਰ ਹਰ ਇੱਕ ਜਾਣੇ ਦੀ ਕਾਊਂਟਿੰਗ ਹੁੰਦੀ ਹੈ, ਫਿਰ ਸਰ ਉਸ ਤੋਂ ਬਾਅਦ ਰੈਸਟ ਹੈ। ਫੈਮਿਲੀ ਬੈਕਗ੍ਰਾਉਂਡ 'ਚ ਕੋਈ ਵੀ ਨਹੀਂ, ਮੈਂ ਪਰਿਵਾਰ ਦਾ ਪਹਿਲਾਂ ਹੀ ਸਰ ਪੁਲਿਸ ਦੇ ਵਿੱਚ ਜਾਣ ਵਾਲਾ, ਜੋ ਕਿ ਬਹੁਤ ਇੱਕ ਮਾਣ ਵਾਲੀ ਗੱਲ ਵੀ ਹੁੰਦੀ ਹੈ ਕਿ ਇੱਕ ਪਰਿਵਾਰ ਦਾ ਪਹਿਲਾ ਮੈਂਬਰ ਕੋਈ ਪੁਲਿਸ ਦੇ ਵਿੱਚ ਜਾ ਰਿਹਾ। ਇਹ ਰਿਕਰੂਟਮੈਂਟ ਬਹੁਤ ਹੀ ਪ੍ਰੋਪਰ ਐਂਡ ਕਲੀਨ ਵੇ ਨਾਲ ਜਿਹੜੀ ਹੈ ਰਿਕਰੂਟ ਕੀਤੀ ਗਈ ਹੈ, ਕੁਝ ਵੀ ਐਸਾ ਨਹੀਂ ਲੱਗਿਆ, ਬਹੁਤ ਹੀ ਪ੍ਰੋਪਰ ਐਂਡ ਨੀਟ ਕਲੀਨ ਜਿਹੜੀ ਹੈ ਇਹ ਰਿਕਰੂਟਮੈਂਟ ਸਰ ਕੀਤੀ ਗਈ ਹੈ ਗਵਰਨਮੈਂਟ ਵੱਲੋਂ। ਸੋ ਐਂਡ ਵਿੱਚ ਮੇਰਾ ਬਾਕੀ ਬੱਚਿਆਂ ਨੂੰ ਮੈਸੇਜ ਇਹੀ ਹੈ ਕਿ ਆਪਾਂ ਸਭ ਨੇ ਮਿਹਨਤ ਕਰਨੀ ਹੈ। ਇਹ ਸਰਕਾਰ ਗਵਰਨਮੈਂਟ ਜੌਬ ਦੀ ਓਪਰਚੁਨਿਟੀਜ਼ ਆਪਾਂ ਨੂੰ ਬਹੁਤ ਦੇ ਰਹੀ ਹੈ। ਮੈਂ ਸੀਐਮ ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਯੂਥ ਨੂੰ ਓਪਰਚੁਨਿਟੀ ਦਿੱਤੀਆਂ, ਗਵਰਨਮੈਂਟ ਜੌਬਸ ਨਿਕਾਲੀਆਂ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਸ ਜੌਬ ਨੂੰ ਇਮਾਨਦਾਰੀ ਨਾਲ ਕਰੀਏ।